ਦੀਆਂ ਜੇਲ੍ਹਾਂ ਦੇ ਵਿੱਚ ਅਕਸਰ ਮੋਬਾਈਲ ਫੋਨ ਮਿਲਣ ਦੇ ਜਾਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ, ਪਰ ਇੱਕ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਹੈ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੀ, ਜਿਸ ਦੇ ਵਿੱਚ ਨੌਂ ਮਹੀਨਿਆਂ ਦੇ ਅੰਦਰ ਅੰਦਰ ਤਰਤਾਲੀ ਹਜ਼ਾਰ ਫੋਨ ਕਾਲਸ ਹੋਈਆਂ ਨੇ। ਉਹ ਵੀ ਫਿਰੌਤੀਆਂ ਮੰਗੀਆਂ ਗਈਆਂ, ਗੈਂਗਸਟਰਾਂ ਦੇ ਵੱਲੋਂ ਡਰਾਇਆ ਗਿਆ, ਧਮਕਾਇਆ ਗਿਆ ਔਰ ਕਤਲ ਦੀਆਂ ਵਾਰਦਾਤਾਂ ਕੀਤੀਆਂ ਗਈਆਂ। ਇਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਹੁੰਚਿਆ, ਜਿਸ ਤੋਂ ਬਾਅਦ ਪੰਜਾਬ ਦੀ ਮੌਜੂਦਾ ਸਰਕਾਰ ਨੂੰ buntyromana, ਜੋ ਅਕਾਲੀ ਦਲ ਦੇ ਨੇ, ਉਹਨਾਂ ਨੇ ਘੇਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਅਕਸਰ ਜਿਹੜੇ ਮੋਬਾਈਲ ਫੋਨ ਮਿਲ ਰਹੇ ਨੇ, ਪਰ ਇੱਥੇ ਹੀ ਇਸੇ ਜੇਲ੍ਹ ਦੇ ਵਿੱਚੋਂ ਪੰਜਾਬ ਦੀਆਂ ਹੋਰਾਂ ਜੇਲ੍ਹਾਂ ਦੇ ਵਿੱਚੋਂ ਟੋਟਲੀ ਜਿਹੜੀਆਂ ਤਰਤਾਲੀ ਹਜ਼ਾਰ ਫੋਨ ਕਾਲਸ ਹੋਈਆਂ ਨੇ। ਕੱਲੀ ਫਿਰੋਜ਼ਪੁਰ ਫਿਰੋਜ਼ਪੁਰ ਜਿਹੜੀ ਕੇਂਦਰੀ ਜੇਲ੍ਹ ਆ, ਇਸ ਦੇ ਵਿੱਚ ਤਰਤਾਲੀ ਹਜ਼ਾਰ ਫੋਨ ਕਾਲਸ ਹੋਏ ਨੇ। ਬਠਿੰਡੇ ਦੀ ਵੱਖਰੀ ਆ, ਨਾਭਾ, ਲੁਧਿਆਣਾ ਔਰ ਪਟਿਆਲੇ ਦੀ ਕੇਂਦਰੀ ਜੇਲ੍ਹ ਜੇਲ੍ਹ ਦੀ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਫੋਨ ਕਾਲਸ ਹੋਏ ਨੇ, ਮੋਬਾਈਲ ਫੋਨ ਮਿਲੇ ਨੇ। ਤੇ ਉੱਥੇ ਹੀ buntyromana ਨੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਕਿ ਗ੍ਰਹਿ ਮੰਤਰਾਲਾ ਮਾਨ ਸਾਹਿਬ ਤੁਹਾਡੇ ਕੋਲ ਹੈ, ਕੀ ਕੁਝ ਚੱਲ ਰਿਹਾ ਹੈ ਜੇਲ੍ਹਾਂ ਦੇ ਵਿੱਚ, ਕਿਸ ਤਰੀਕੇ ਦੇ ਨਾਲ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਜਿਹੜਾ ਇਹ ਬਿਜ਼ਨਸ ਚੱਲ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜਾ ਸੀਰੀਅਸ, ਬੜਾ ਚਿੰਤਾਜਨਕ ਇਸ਼ੂ ਹੈ ਜਿਹੜਾ ਜਿਹਦੇ ਕਰਕੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗਿਆ। ਅੱਜ ਦੇ ਅਖਬਾਰ ਦੇ ਵਿੱਚ ਇੱਕ ਖਬਰ ਆਈ ਹੈ ਕਿ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਵਿੱਚੋਂ ਤਰਤਾਲੀ ਹਜ਼ਾਰ ਕਾਲਾਂ ਦੋ ਮੋਬਾਈਲ ਫੋਨਸ ਦੇ ਵਿੱਚ ਦੇ ਥਰੂ ਹੋਈਆਂ। ਇਹ ਹਾਈ ਕੋਰਟ ਨੇ ਕਿਹਾ ਇੱਕ ਡਰੱਗ ਰੈਕੇਟ ਨੂੰ ਪ੍ਰੋਬ ਕਰਦੇ ਡਰੱਗ ਸਮਗਲਰਸ ਵੱਲੋਂ ਫਿਰੋਜ਼ਪੁਰ ਜੇਲ੍ਹ 'ਚ ਮੋਬਾਈਲ ਵਰਤੇ ਗਏ, ਤਰਤਾਲੀ ਹਜ਼ਾਰ ਕਾਲਾਂ ਦੋ ਮੋਬਾਈਲ ਫੋਨਸ ਤੋਂ ਹੋਈਆਂ। ਹਾਈ ਕੋਰਟ ਨੇ ਅੱਗੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜਿਹੜੇ ਅਫਸਰ ਜਿਨ੍ਹਾਂ ਨੇ ਉਹ ਕ੍ਰਿਮੀਨਲਸ ਨੂੰ, ਉਹ ਐਂਟੀ ਸੋਸ਼ਲ ਐਲੀਮੈਂਟਸ ਨੂੰ, ਉਹ ਗੈਂਗਸਟਰਾਂ ਨੂੰ, ਉਹਨਾਂ ਡਰੱਗ ਸਮਗਲਰਸ ਨੂੰ ਇਹ ਫੋਨ ਪ੍ਰੋਵਾਈਡ ਕੀਤੇ ਤੇ ਫੋਨ ਚਲਾਉਣ ਦੀ ਉੱਥੇ ਸਹੂਲਤ ਦਿੱਤੀ, ਉਹਨਾਂ ਨੂੰ ਸਰਕਾਰ ਬਚਾ ਰਹੀ ਹੈ। ਸਭ ਤੋਂ ਵੱਡੀ ਚਿੰਤਾ ਦਾ ਇਸ਼ੂ ਇਹ ਹੈ। ਅਸੀਂ ਬੜੇ ਲੰਮੇ ਸਮੇਂ ਤੋਂ ਇਸ਼ੂ ਰੇਜ਼ ਕਰਦੇ ਰਹੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ, ਉਹ ਪਿਛਲੀ ਕਾਂਗਰਸ ਸਰਕਾਰ ਨੇ ਤੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਕ੍ਰਾਈਮ ਦਾ ਡੈਨ, ਜਿਹਨੂੰ ਆਪਾਂ ਕਹਿ ਦਈਏ ਇੱਕ ਜ਼ੁਲਮ ਦਾ ਅੱਡਾ, ਜਿੱਥੋਂ ਸਾਰੇ gangster, drug smuggler, anti national elements ਆਪਦਾ ਕ੍ਰਿਮੀਨਲ ਐਮਪਾਇਰ, ਆਪਦੀ ਸਿੰਡੀਕੇਟ ਚਲਾਉਂਦੇ ਆ ਜੇਲ੍ਹਾਂ ਦੇ ਵਿੱਚ ਬੈਠੇ, ਸਟੇਟ ਦੀ ਸਰਪ੍ਰਸਤੀ ਹੇਠ ਹਰ ਸਹੂਲਤ ਉਹਨਾਂ ਨੂੰ ਦਿੱਤੀ ਜਾਂਦੀ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖ ਲਓ, ਕੋਈ ਮੇਜਰ ਕ੍ਰਾਈਮ ਜੇ ਪੰਜਾਬ 'ਚ ਹੋਇਆ, ਉਹ ਜੇਲ੍ਹਾਂ 'ਚੋਂ ਪਲਾਨ ਤੇ ਐਗਜ਼ੀਕਿਊਟ ਹੋਇਆ। ਚਾਹੇ ਸਿੱਧੂ ਮੂਸੇਵਾਲੇ ਦੀ ਕਿਲਿੰਗ ਨੂੰ ਲੈ ਲਓ, ਸਟੇਟ ਦੇ ਇੰਟੈਲੀਜੈਂਸ ਹੈੱਡਕੁਆਟਰ ਤੱਕ ਅਟੈਕ ਹੋਏ, ਤਰਨਤਾਰਨ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ, ਆਰਪੀਜੀ ਰਾਕੇਟ ਵਰਤੇ ਗਏ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਜਾਂਦੀ ਹੈ। ਤੁਸੀਂ ਇਹ ਦੇਖੋ, ਸਭ ਕੁਝ ਪੰਜਾਬ ਦੀਆਂ ਜੇਲ੍ਹਾਂ 'ਚ ਹੋ ਰਿਹਾ ਇਹ।
ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਦੇ ਲੋਕ ਇਹਦੇ ਇਹਦੇ ਤੇ ਸਵਾਲ ਰੇਜ਼ ਕਰ ਰਹੇ ਸੀ, ਸਰਕਾਰ ਜਵਾਬ ਨਹੀਂ ਦਿੰਦੀ ਕੋਈ। ਪਰ ਹੁਣ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਦੋ ਮੋਬਾਈਲ ਫੋਨ ਤਰਤਾਲੀ ਹਜ਼ਾਰ ਕਾਲਾਂ ਤੋਂ ਉੱਪਰ ਹੋ ਗਈਆਂ ਉਹਨਾਂ ਤੋਂ, ਤੇ ਸਰਕਾਰ ਨੇ ਅੱਜ ਤੱਕ ਕੀਤਾ ਕੀ? ਤੁਸੀਂ ਇੱਕ ਕਹਿੰਦੇ ਇਨਵੈਸਟੀਗੇਸ਼ਨ ਟੀਮ ਬਣਾਤੀ, ਸਿੱਟ, ਹਰ ਚੀਜ਼ ਦੀ ਸਿੱਟ ਬਣਾ ਦਿੰਦੇ ਆ। ਉਸ ਸਿੱਟ ਨੂੰ ਕਿੰਨਾ ਸਮਾਂ ਹੋ ਗਿਆ? ਮੈਂ ਤੁਹਾਨੂੰ ਹੁਣੇ ਪੜ੍ਹ ਕੇ, ਨੌਂ ਮਹੀਨਿਆਂ ਤੋਂ ਉੱਪਰ ਹੋ ਗਿਆ ਉਸ ਸਿੱਟ ਨੂੰ ਬਣਿਆ, ਤੇ ਉਹਦਾ ਸਿੱਟ ਉਹਦਾ ਉਹਦਾ ਸਿੱਟਾ ਕੀ ਨਿਕਲਿਆ ਉਸ ਸਿੱਟ ਦਾ? ਕੁਝ ਵੀ ਨਹੀਂ। ਤੁਸੀਂ ਕਹਿੰਦੇ ਜਿਹੜੇ ਬੰਦਿਆਂ ਤੋਂ ਮੋਬਾਈਲ ਫੜੇ ਗਏ, ਹਾਈ ਕੋਰਟ ਪੁੱਛਦੀ ਹੈ ਕਿ ਤੁਸੀਂ ਉਹਨਾਂ ਤੇ ਪਰਚਾ ਦਰਜ ਕਰਤਾ, ਉਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ, ਕੀ ਇਹ ਸਵਾਲ ਉਹਨਾਂ ਤੋਂ ਕੀਤਾ ਤੁਸੀਂ ਪੁਲਿਸ ਰਿਮਾਂਡ ਦੌਰਾਨ ਕਿ ਜੇਲ੍ਹ ਦੇ ਵਿੱਚ ਤੁਹਾਨੂੰ ਕਿੰਨਾ ਅਫਸਰਾਂ ਨੇ ਸਹੂਲਤ ਦਿੱਤੀ ਮੋਬਾਈਲ ਫੋਨ ਦੀ, ਕਿੰਨਾ ਅਫਸਰਾਂ ਨੇ ਤੁਹਾਨੂੰ ਮੋਬਾਈਲ ਫੋਨ ਪ੍ਰੋਵਾਈਡ ਕੀਤੇ, ਜਾਂ ਤੁਹਾਨੂੰ ਮੋਬਾਈਲ ਫੋਨ ਵਰਤਣ ਦੀ ਉੱਥੇ ਆਗਿਆ ਕਿੰਨਾ ਦੀ ਸਹੂਲਤ ਨਾਲ ਮਿਲੀ? ਕੋਈ ਜਵਾਬ ਨਹੀਂ ਸੀ ਸਟੇਟ ਕੋਲੇ। ਸੋ ਹਾਈ ਕੋਰਟ ਇਹ ਕਹਿ ਰਹੀ ਹੈ ਕਿ ਦੋ ਜਿਹੜੇ ਨੰਬਰ ਵਰਤੇ ਗਏ, ਜਿਨ੍ਹਾਂ ਚੋਂ ਇੱਕ ਨੰਬਰ ਕਾਂਗਰਸ ਦੇ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਵਰਤਿਆ ਗਿਆ ਉਹਦੇ ਤੇ ਦੂਸਰਾ ਨੰਬਰ ਹੁਣ ਤੱਕ ਚੱਲਦਾ ਰਿਹਾ ਫਰਵਰੀ ਤੱਕ। ਇੱਕ ਮੋਬਾਈਲ ਫੋਨ ਤੋਂ ਅਠੱਤੀ ਹਜ਼ਾਰ ਅੱਠ ਸੌ ਪੰਜਾਹ ਕਾਲਾਂ ਹੋਈਆਂ, ਦੂਸਰੇ ਮੋਬਾਈਲ ਫੋਨ ਤੋਂ ਪੰਤਾਲੀ ਸੌ ਬਿਆਸੀ ਕਾਲਾਂ ਹੋਈਆਂ। ਇਸੇ ਤਰ੍ਹਾਂ ਹਾਈ ਕੋਰਟ ਨੇ ਅੱਗੇ ਇਹ ਗੱਲ ਵੀ ਕਹੀ ਕਿ ਹੋਰ ਕਈ ਮੋਬਾਈਲ ਫੋਨ ਉਹਨਾਂ ਉਸ ਸਮੇਂ ਦੇ ਵਿੱਚ ਉੱਥੇ ਜੇਲ੍ਹਾਂ ਦੇ ਵਿੱਚ ਐਕਟਿਵ ਰਹੇ ਤੇ ਉਹਨਾਂ ਤੋਂ ਸੈਂਕੜੇ ਕਾਲਾਂ ਕੀਤੀਆਂ ਗਈਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਤੁਸੀਂ ਫਿਕਸ ਕੀਤੀ ਅਕਾਊਂਟੇਬਿਲਟੀ? ਤੁਸੀਂ ਅਫਸਰਾਂ ਨੂੰ ਕਿਉਂ ਬਚਾ ਰਹੇ ਹੋ ਜਿਹੜੇ ਇਹੋ ਜਿਹੇ ਕੰਮ ਕਰਾ ਰਹੇ ਹੈ? ਤੇ ਅਫਸਰਾਂ ਨੂੰ ਬਚਾ ਕੌਣ ਸਕਦਾ? ਮੌਕੇ ਦੀ ਸਰਕਾਰ। ਹਾਈ ਕੋਰਟ ਨੇ ਬੜੀ ਕਲੀਅਰ ਇੱਕ ਟਿੱਪਣੀ ਕੀਤੀ, ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ। Surprisingly, the S S O C Fazilka, S S O C ਹੋ ਗਿਆ special state special operation group ਜਿਹੜਾ ਇਹਨਾਂ ਨੇ ਬਣਾਇਆ ਹੈ, State Special Operation Cell. Surprisingly, the S S O C Fazilka is conducting the investigation for the past nine months and the investigation is not making any headway. It is apparent, ਇਹ ਬੜਾ ਕਲੀਅਰ ਹੈ, ਬੜਾ ਸਾਫ਼ ਹੈ, that not only jail officials but officials of the S S O C Fazilka have also colluded with the arrested named in the present case. ਇਹ ਬੜਾ ਸਾਫ਼ ਹੈ, ਬੜਾ ਕਲੀਅਰ ਹੈ ਕਿ ਕੇਵਲ ਜੇਲ੍ਹ ਆਫੀਸ਼ੀਅਲਸ ਨਹੀਂ, ਜੇਲ੍ਹਾਂ ਦੇ ਮੁਲਾਜ਼ਮ ਨਹੀਂ, ਜਿਹੜਾ S S O C Fazilka, special state special operation cell, ਉਹਦੇ ਜਿਹੜੇ ਅਫੀਸ਼ੀਅਲ ਅਫਸਰ ਵੀ ਹੈ, ਉਹ ਵੀ ਇਹਨਾਂ ਦੇ ਨਾਲ ਰਲ ਗਏ ਹੈ, ਤਾਂ ਹੀ ਨੌਂ ਮਹੀਨਿਆਂ ਤੋਂ ਇਨਕੁਆਇਰੀ ਦਾ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਡਰੱਗ ਸਮਗਲਰਸ ਨੂੰ ਤੁਸੀਂ ਫੈਸਿਲਿਟੇਟ ਕਰ ਰਹੇ ਹੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਡਰੱਗ ਖਤਮ ਕਰ ਦਿਆਂਗੇ ਜੀ। ਕੀ ਕਹਿੰਦਾ ਸੀ ਅਰਵਿੰਦ ਕੇਜਰੀਵਾਲ? ਦਸ ਮਿੰਟ ਮੇਂ ਖਤਮ ਕਰ ਦੇਂਗੇ, ਦਸ ਦਿਨ ਮੇਂ ਖਤਮ ਕਰ ਦੇਂਗੇ, ਅਗਰ ਮਨਸ਼ਾ ਹੋ ਸਰਕਾਰ ਕੀ। ਤੁਹਾਡੀ ਤਾਂ ਮਨਸ਼ਾ ਹਾਈ ਕੋਰਟ ਨੇ ਸਾਫ਼ ਕਰਤੀ।
ਕਿ ਤਰਤਾਲੀ ਤਰਤਾਲੀ ਹਜ਼ਾਰ ਕਾਲਾਂ ਜਿਹੜੇ ਡਰੱਗ ਸਮਗਲਰਸ ਜੇਲ੍ਹਾਂ ਚੋਂ ਕਰ ਰਹੇ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਤੁਸੀਂ ਨਹੀਂ ਕਰ ਰਹੇ। ਤੁਸੀਂ ਜਿਹੜੇ ਅਫਸਰ ਉਹਨਾਂ ਨੂੰ ਸਹੂਲਤ ਦੇ ਰਹੇ ਹੋ, ਉਹਨਾਂ ਅਫਸਰਾਂ ਨੂੰ ਪ੍ਰੋਟੈਕਟ ਕਰ ਰਹੇ ਹੋ। ਇਹਦਾ ਜ਼ਿੰਮੇਵਾਰ ਕੌਣ ਹੈ? ਐਜ਼ ਜੇਲ੍ਹ ਮਿਨਿਸਟਰ, ਇੱਕ ਵੇਖੋ ਜੇਲ੍ਹਾਂ ਦੇ ਵਿੱਚੋਂ ਹੋਇਆ, ਜੇਲ੍ਹ ਮਿਨਿਸਟਰ ਜ਼ਿੰਮੇਵਾਰ। ਸਪੈਸ਼ਲ ਸੈੱਲ ਜਿਹੜਾ ਹੈ ਉਹ ਹੋਮ ਮਿਨਿਸਟਰ ਦੇ ਥੱਲੇ ਆਉਂਦਾ, ਹੋਮ ਮਿਨਿਸਟਰ ਜ਼ਿੰਮੇਵਾਰ। ਦੋਨੋਂ ਮਹਿਕਮੇ ਕਿਹਦੇ ਕੋਲੇ ਹੈ? ਭਗਵੰਤ ਮਾਨ ਕੋਲੇ। ਸਟੇਟ ਦਾ ਮੁੱਖ ਮੰਤਰੀ ਕੌਣ ਹੈ? ਭਗਵੰਤ ਮਾਨ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਕਿ ਸਟੇਟ ਦੇ ਵਿੱਚ ਪੱਤਾ ਨਹੀਂ ਹਿੱਲ ਸਕਦਾ ਮੁੱਖ ਮੰਤਰੀ ਦੀ ਮਰਜ਼ੀ ਤੋਂ ਬਿਨਾਂ। ਤੇ ਹੁਣ ਇਹਨਾਂ ਗੱਲਾਂ ਦਾ ਜਵਾਬ ਭਗਵੰਤ ਮਾਨ ਦੇਵੇ। ਇਹ ਇਕੱਲਾ ਹਾਈ ਕੋਰਟ ਨਹੀਂ, ਪੰਜਾਬ ਦਾ ਬੱਚਾ ਬੱਚਾ ਪੁੱਛ ਰਿਹਾ ਕਿ ਤੁਸੀਂ ਇਸ ਲੈਵਲ ਤੇ ਡਰੱਗ ਸਮਗਲਰਸ ਨੂੰ ਤੇ ਕ੍ਰਿਮੀਨਲਸ ਨੂੰ ਪ੍ਰੋਟੈਕਟ ਕਰ ਰਹੇ ਹੋ। ਤੁਸੀਂ ਲੋਕਾਂ ਦੇ ਵਿੱਚ ਜਾਓਗੇ, ਲੋਕ ਤੁਹਾਨੂੰ ਇਹਨਾਂ ਚੀਜ਼ਾਂ ਤੇ ਸਵਾਲ ਕਰਨਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਉੱਥੇ buntyromana ਨੇ ਕਿਹਾ ਕਿ Punjab ਦੇ ਵਿੱਚ ਸੰਦੀਪ ਨੰਗਲ ਅੰਬੀਆਂ, ਸੰਦੀਪ ਨੰਗਲ ਅੰਬੀਆਂ ਤੋਂ ਬਾਅਦ ਮੂਸੇਵਾਲਾ ਤੇ ਹੋਰ ਵੱਡੇ ਕਤਲ ਹੋਏ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਕੋਲ ਗ੍ਰਹਿ ਮੰਤਰਾਲਾ ਹੈ, ਉਹ ਨਾਲ ਹੀ ਉਹ ਜਿਹੜਾ ਉਹਨਾਂ ਦੇ ਕੋਲ ਜੇਲ੍ਹ ਮੰਤਰੀ ਵੀ ਹਨ, ਜਿਹੜਾ ਜੇਲ੍ਹ ਮੰਤਰਾਲਾ ਵੀ ਹੈ, ਤੇ ਮੁੱਖ ਮੰਤਰੀ ਸਾਹਿਬ ਕਿੱਥੇ ਫਿਰ ਰਹੇ ਨੇ? Punjab ਵੱਲ ਧਿਆਨ ਦਿੱਤਾ ਜਾਵੇ। Punjab ਦੀਆਂ ਜੇਲ੍ਹਾਂ ਦੇ ਵਿੱਚ ਅਕਸਰ ਮੋਬਾਈਲ ਫੋਨ ਮਿਲਣ ਦੇ ਜਾਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ, ਪਰ ਇੱਕ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਹੈ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੀ, ਜਿਸ ਦੇ ਵਿੱਚ ਨੌਂ ਮਹੀਨਿਆਂ ਦੇ ਅੰਦਰ ਅੰਦਰ ਤਰਤਾਲੀ ਹਜ਼ਾਰ ਫੋਨ ਕਾਲਸ ਹੋਈਆਂ ਨੇ। ਉਹ ਵੀ ਫਰੌਤੀਆਂ ਮੰਗੀਆਂ ਗਈਆਂ, ਗੈਂਗਸਟਰਾਂ ਦੇ ਵੱਲੋਂ ਡਰਾਇਆ ਗਿਆ, ਧਮਕਾਇਆ ਗਿਆ ਔਰ ਕਤਲ ਦੀਆਂ ਵਾਰਦਾਤਾਂ ਕੀਤੀਆਂ ਗਈਆਂ। ਇਹ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਹੁੰਚਿਆ, ਜਿਸ ਤੋਂ ਬਾਅਦ Punjab ਦੀ ਮੌਜੂਦਾ ਸਰਕਾਰ ਨੂੰ buntyromana, ਜੋ ਅਕਾਲੀ ਦਲ ਦੇ ਨੇ, ਉਹਨਾਂ ਨੇ ਘੇਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਅਕਸਰ ਜਿਹੜੇ ਮੋਬਾਈਲ ਫੋਨ ਮਿਲ ਰਹੇ ਨੇ, ਪਰ ਇੱਥੇ ਹੀ ਇਸੇ ਜੇਲ੍ਹ ਦੇ ਵਿੱਚੋਂ Punjab ਦੀਆਂ ਹੋਰਾਂ ਜੇਲ੍ਹਾਂ ਦੇ ਵਿੱਚੋਂ ਟੋਟਲੀ ਜਿਹੜੀਆਂ ਤਰਤਾਲੀ ਹਜ਼ਾਰ ਫੋਨ ਕਾਲਸ ਹੋਈਆਂ ਨੇ। ਕੱਲੀ ਫਿਰੋਜ਼ਪੁਰ ਫਿਰੋਜ਼ਪੁਰ ਜਿਹੜੀ ਕੇਂਦਰੀ ਜੇਲ੍ਹ ਆ, ਇਸ ਦੇ ਵਿੱਚ ਤਰਤਾਲੀ ਹਜ਼ਾਰ ਫੋਨ ਕਾਲਸ ਹੋਏ ਨੇ। ਬਠਿੰਡੇ ਦੀ ਵੱਖਰੀ ਆ, ਨਾਭਾ, ਲੁਧਿਆਣਾ ਔਰ ਪਟਿਆਲੇ ਦੀ ਕੇਂਦਰੀ ਜੇਲ੍ਹ ਜੇਲ੍ਹ ਦੀ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਫੋਨ ਕਾਲਸ ਹੋਏ ਨੇ, ਮੋਬਾਈਲ ਫੋਨ ਮਿਲੇ ਨੇ। ਤੇ ਉੱਥੇ ਹੀ buntyromana ਨੇ Punjab ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਕਿ ਗ੍ਰਹਿ ਮੰਤਰਾਲਾ ਮਾਨ ਸਾਹਿਬ ਤੁਹਾਡੇ ਕੋਲ ਹੈ, ਕੀ ਕੁਝ ਚੱਲ ਰਿਹਾ ਹੈ ਜੇਲ੍ਹਾਂ ਦੇ?